22 ਜਨਵਰੀ ਨੂੰ ਸ਼੍ਰੀ ਅਯੋਧਿਆ ਵਿਖੇ ਹੋਣ ਵਾਲੇ ਸ਼੍ਰੀ ਰਾਮ ਮੰਦਰ ਦੇ ਉਦਘਾਟਨ ਸਮਾਰੋਹ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੂਰੇ ਭਾਰਤ ਦੇ ਸਮੂਹ ਧਾਰਮਿਕ ਸਥਾਨਾਂ ਤੇ ਸਫਾਈ ਅਭਿਆਨ ਚਲਾਇਆ ਗਿਆ ਹੈ, ਜਿਸ ਦੇ ਤਹਿਤ ਹੁਸ਼ਿਆਰਪੁਰ ਵਿਖੇ ਵੀ ਭਾਜਪਾ ਹਿਮਾਚਲ ਪ੍ਰਭਾਰੀ ਅਵਿਨਾਸ਼ ਰਾਏ ਖੰਨਾ ਦੀ ਅਗਵਾਈ ਵਿੱਚ ਸਫਾਈ ਅਭਿਆਨ ਚਲਾਇਆ ਗਿਆ। ਇਸ ਦੌਰਾਨ ਜਿੱਥੇ ਭਾਜਪਾ ਵਰਕਰਾਂ ਨੇ ਅਲੱਗ-ਅਲੱਗ ਮੰਦਰਾਂ ਵਿੱਚ ਸਾਫ਼ ਸਫਾਈ ਕੀਤੀ, ਉੱਥੇ ਅਵਿਨਾਸ਼ ਰਾਏ ਖੰਨਾ ਤੇ ਡਾਕਟਰ ਰਮਨ ਘਈ ਨੇ ਸਮੂਹ ਸ਼ਰਧਾਲੂਆਂ ਨੂੰ ਇਸ ਕਾਰਜ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਅਪੀਲ ਕੀਤੀ। ਇਸ ਦੌਰਾਨ ਲੱਡੂ ਵੀ ਵੰਡੇ ਗਏ।
ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇੱਕ ਆਹਵਾਨ ਕੀਤਾ ਕਿ ਕਾਰਜਕਰਤਾ ਸਾਰੇ ਧਾਰਮਿਕ ਸਥਾਨਾਂ ਦੀ ਜਾ ਕੇ ਅੱਜ ਸਫਾਈ ਅਭਿਆਨ ਕਰਨ। 22 ਤਰੀਕ ਨੂੰ ਭਗਵਾਨ ਰਾਮ ਦਾ ਜੋ ਮੰਦਿਰ ਹੈ, ਰਾਮ ਮੰਦਿਰ, ਉਹਦੇ 'ਚ ਭਗਵਾਨ ਦੀ ਮੂਰਤੀ ਦਾ ਸਥਾਪਨਾ ਹੋਣੀ ਹੈ। ਉਸ ਨੂੰ ਲੈ ਕੇ ਕਾਰਜਕ੍ਰਮ ਸੀ ਕਿ ਸਾਰੇ ਧਾਰਮਿਕ ਸਥਾਨਾਂ ਦੀ ਸਫਾਈ ਅਭਿਆਨ ਜਿਹੜਾ ਹੈ ਉਹ ਕੀਤਾ ਜਾਵੇ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਖੁਦ ਅੱਜ ਸਫਾਈ ਅਭਿਆਨ ਕਰ ਰਹੇ ਨੇ, ਅਲੱਗ-ਅਲੱਗ ਪ੍ਰਦੇਸ਼ਾਂ ਦੇ ਮੁੱਖ ਮੰਤਰੀ ਵੀ, ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਜੇਪੀ ਨੱਡਾ ਜੀ, ਉਹਨਾਂ ਨੇ ਦਿੱਲੀ ਦੇ ਵਿੱਚ ਸ਼੍ਰੀ ਰਵਿਦਾਸ ਮੰਦਿਰ ਦੇ ਵਿੱਚ ਜਾ ਕੇ ਸਫਾਈ ਅਭਿਆਨ ਕੀਤਾ ਹੈ। ਔਰ ਅੱਜ ਅਸੀਂ ਰਿਸ਼ੀ ਨਗਰ ਦੇ ਵਿੱਚ ਮਹਾਰਿਸ਼ੀ ਵਾਲਮੀਕੀ ਦੇ ਮੰਦਿਰ ਤੇ ਖੜੇ ਹਾਂ ਔਰ ਸਾਰੀ ਕਮੇਟੀ ਮਹਾਰਿਸ਼ੀ ਵਾਲਮੀਕੀ ਦੀ ਨਾਲ ਸਾਡੇ ਇਸ ਸਫਾਈ ਅਭਿਆਨ ਦੇ ਵਿੱਚ ਸ਼ਾਮਲ ਹੋਈ ਹੈ। ਤੇ ਅੱਜ ਸਾਨੂੰ ਖੁਸ਼ੀ ਵੀ ਹੋ ਰਹੀ ਹੈ ਕਿ ਪ੍ਰੈਕਟੀਕਲੀ ਆ ਕੇ ਅਸੀਂ ਇਸ ਮੰਦਿਰ ਦੀ ਸਫਾਈ ਕਰ ਰਹੇ ਹਾਂ ਔਰ ਕਮੇਟੀ ਨਾਲ ਸ਼ਾਮਲ ਹੋ ਕੇ ਇਸ ਮੰਦਿਰ ਦੇ ਵਿੱਚ ਅਸੀਂ ਆਪਣਾ ਯੋਗਦਾਨ ਜਿਹੜਾ ਹੈ, ਸ਼ਰਮਦਾਨ ਕਰ ਰਹੇ ਹਾਂ। 22 ਤਰੀਕ ਨੂੰ ਦੇਸ਼ ਦੇ ਵਿੱਚ ਇੱਕ ਵਾਰੀ ਫਿਰ ਦੀਵਾਲੀ ਮਨਾਈ ਜਾਣੀ ਹੈ। ਉਹਦੇ ਲਈ ਸਾਰੇ ਘਰ, ਸਾਰੇ ਮੰਦਿਰ ਸਜਾਵਟ ਹੋਣਗੇ ਔਰ ਪੰਜ ਪੰਜ ਦੀਵੇ ਹਰ ਘਰ ਦੇ ਵਿੱਚ ਜਗਣਗੇ। ਅੱਜ ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਇਸ ਮੰਦਿਰ ਦੇ ਵਿੱਚ ਦੀਪਮਾਲਾ ਕਰਨ ਦਾ ਵੀ ਵਿਸ਼ਵਾਸ ਦਿਵਾਇਆ ਔਰ ਪੰਜ ਦੀਵੇ ਵੀ ਇਸ ਮੁਹੱਲੇ 'ਚ ਵੀ ਉਸ ਮੰਦਿਰ 'ਚ ਜਗਣਗੇ, ਤਾਂ ਕਿ ਜੋ ਦੇਸ਼ ਦੇ ਰਾਸ਼ਟਰੀ ਪੁਰਸ਼ ਭਗਵਾਨ ਰਾਮ, ਉਹਨਾਂ ਦੇ ਆਪਣੇ ਘਰ ਵਿੱਚ ਪ੍ਰਵੇਸ਼ ਜੋ 5 ਸਾਲ ਬਾਅਦ ਹੋ ਰਿਹਾ, ਉਹਦੇ ਲਈ ਜੋ ਵਾਤਾਵਰਣ ਬਣ ਰਿਹਾ, ਉਹਦੇ ਲਈ ਮੈਂ ਇੱਕ ਵਾਰੀ ਫਿਰ ਇਸ ਸਭਾ ਦਾ, ਵਾਲਮੀਕੀ ਸਭਾ ਦਾ ਬਹੁਤ-ਬਹੁਤ ਧੰਨਵਾਦ ਕਰਦਾ।
ਅੱਜ ਮਾਨਨੀय ਪ੍ਰਧਾਨ ਮੰਤਰੀ ਜੀ ਨੇ ਆਹਵਾਨ ਕੀਤਾ, ਸਾਰੇ ਭਾਰਤੀ ਜਨਤਾ ਪਾਰਟੀ ਦੀ ਸਮੂਹ ਲੀਡਰਸ਼ਿਪ, ਕਾਰਿਆਕਰਤਾ ਹਰ ਆਪਣੇ ਆਪਣੇ ਏਰੀਏ 'ਚ ਜਾ ਕੇ ਮੰਦਰਾਂ 'ਚ ਸਫਾਈ ਅਭਿਆਨ ਕਰਨਗੇ। ਉਹਨਾਂ ਦੇ ਇਸ ਆਹਵਾਨ ਨਾਲ ਤਕਰੀਬਨ ਦੇਸ਼ ਭਰ ਵਿੱਚ 5 ਲੱਖ ਦੇ ਕਰੀਬ ਮੰਦਰਾਂ ਨੂੰ ਅੱਜ ਭਾਜਪਾ ਕਾਰਿਆਕਰਤਾ ਸਫਾਈ ਕਰਨ ਜਾ ਰਹੇ ਆ। ਅੱਜ ਅਸੀਂ ਹੁਸ਼ਿਆਰਪੁਰ ਰਿਸ਼ੀ ਨਗਰ ਵਿਖੇ ਭਗਵਾਨ ਵਾਲਮੀਕੀ ਜੀ ਦੇ ਮੰਦਰ ਸਥਾਨ ਤੇ ਵਿਪਨ ਕੁਮਾਰ ਗੱਬਰ ਜੀ, ਪ੍ਰਧਾਨ ਜੀ ਸਾਡੇ ਨਾਲ ਖੜੇ ਆ, ਸਾਰੀ ਕਮੇਟੀ ਖੜੀ ਆ ਔਰ ਅਸੀਂ ਇਹ ਸਫਾਈ ਅਭਿਆਨ ਕੀਤਾ ਆ। ਔਰ ਮੈਂ ਧੰਨਵਾਦ ਕਰਦਾ ਸਾਰੀ ਕਮੇਟੀ ਦਾ। ਔਰ ਮੋਦੀ ਜੀ ਜਿਸ ਤਰ੍ਹਾਂ ਸਾਰੇ ਦੇਸ਼ ਨੂੰ ਆਹਵਾਨ ਕਰਦੇ ਆ ਟਾਈਮ ਟੂ ਟਾਈਮ, ਇੱਕ ਇੱਕ ਧਾਗੇ 'ਚ ਪਰੋ ਕੇ ਉਹਨਾਂ ਨੂੰ ਦੇਸ਼ ਦੇ ਕੋਈ ਨਾ ਕਿਸੇ ਮਿਸ਼ਨ ਨਾਲ ਜੋੜਦੇ ਆ। ਇਸੇ ਮਿਸ਼ਨ ਵਿੱਚ ਇਹ ਸਫਾਈ ਅਭਿਆਨ ਚੱਲ ਰਿਹਾ ਔਰ ਅੱਜ ਸਾਰੇ ਰਲ ਕੇ ਅਸੀਂ ਇੱਥੇ ਕਰ ਰਹੇ ਹਾਂ। ਸਮੂਹ ਦੇਸ਼ ਵਿੱਚ, ਸਮੂਹ ਹਿੰਦੁਸਤਾਨ ਵਿੱਚ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਕਾਰਿਆਕਰਤਾ ਕਰ ਰਹੇ ਆ। ਇਹ ਅਭਿਆਨ ਨੂੰ ਪੂਰਾ ਦਿਨ ਇਹ ਸਫਾਈ ਅਭਿਆਨ ਚੱਲੇਗਾ ਅੱਜ।